ਨਕੋਦਰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਪਤੀ ਸ਼ਰਨਜੀਤ ਸਿੰਘ ਮਾਨ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਅਤੇ ਇਲਾਕਾ ਨਿਵਾਸੀ ਇਸ ਦੁੱਖ ਦੀ ਘੜੀ ਦੇ ਵਿੱਚ ਹਾਜ਼ਰ ਹੋਏ।
ਔਰ ਨਾਲ ਹੀ
ਦੇਖੇ।
ਤੇ ਤੁਹਾਡਾ ਧੰਨਵਾਦ ਕਰ ਰਹੇ ਸਨ। ਸੰਗਤ ਵਿੱਚ ਸਰਦਾਰ ਸਿੰਘ ਜੀ ਰਾਮੇਵਾਲ ਸਾਹਿਬ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਜੱਸੀ ਤੱਲਣ ਜੀ, ਬਲਵਿੰਦਰ ਵਿੱਕੀ ਜੀ, ਸ਼ਿਵਤਾਰ ਜੀ, ਸਰਦਾਰ ਅਵਤਾਰ ਸਿੰਘ, ਸਾਰਿਆਂ ਨੂੰ ਸਤਿਕਾਰ ਦਿੰਦਾ, ਜੀ ਆਇਆਂ ਆਖਦਾ ਜੀ। ਜਿਹੜੇ ਸੱਜਣ ਵੀ ਤੁਸੀਂ ਆਏ, ਬਹੁਤ ਸਾਰੇ ਨਾਂ ਰਹਿ ਗਏ ਹੋਣਗੇ ਕਿਉਂਕਿ ਸਾਰੇ ਨਾਂ ਲਿਸਟ ਵਿੱਚ ਨਹੀਂ ਆਉਂਦੇ। ਮੈਂ ਬੇਨਤੀ ਕਰਾਂਗਾ ਪਾਰਟੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ, ਬੜਾ ਔਖੀ ਘੜੀ ਹੁੰਦੀ ਹੈ ਸਰਦਾਰ, ਕਿਉਂਕਿ ਅਮਨਦੀਪ ਦੀ ਦਸਤਾਰ ਤੇ ਘਰ ਹੋ ਗਈ ਅਰਦਾਸ ਤੋਂ ਉਪਰੰਤ। ਸਾਰੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ,
ਸਾਡੇ ਸਾਰੇ ਕੈਬਨਿਟ ਦੇ ਕਲੀਗ ਸਾਥੀਆਂ ਵੱਲੋਂ, ਸਾਰੀਆਂ ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ ਵੱਲੋਂ, ਮੈਂਬਰ ਪਾਰਲੀਮੈਂਟ ਸੀਚੇਵਾਲ ਸਾਹਿਬ ਬੈਠੇ ਨੇਗੇ, ਵਾਤਾਵਰਨ ਪ੍ਰੇਮੀ, ਸਾਰੇ ਐਮਪੀ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਸਾਰੀ ਸੰਗਤ ਦਾ ਇੱਥੇ ਧੰਨਵਾਦ ਕਰਦਾਂਗਾ। ਉੱਥੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆਂਗੇ, ਗੁਰੂ ਮਹਾਰਾਜ ਸਰਦਾਰ ਸਰਨਜੀਤ ਸਿੰਘ ਮਾਨ ਜੀ ਨੂੰ ਆਪਣੇ ਚਰਨਾਂ 'ਚ ਬਿਰਾਜਮਾਨ ਰੱਖਣ ਔਰ ਸਾਡੀ ਭੈਣ ਇੰਦਰਜੀਤ ਕੌਰ ਮਾਨ ਜੀ ਨੂੰ, ਉਹਨਾਂ ਦੇ ਸੁਪੁੱਤਰ ਇੰਦਰਜੀਤ ਸਿੰਘ ਮਾਨ ਜੀ ਨੂੰ ਉਸੇ ਤਰ੍ਹਾਂ, ਅਮਨਦੀਪ ਸਿੰਘ ਮਾਨ ਜੀ ਨੂੰ ਉਸੇ ਤਰ੍ਹਾਂ, ਮੈਂ ਸਮਝਦਾ ਜੋ ਜਿਸ ਤਰ੍ਹਾਂ ਪ੍ਰੇਰਣਾ ਸਾਡੇ ਭਰਾ ਨੇ ਦਿੱਤੀ ਸੀਗੀ ਕਿ ਸਮਾਜ ਦੇ ਕੰਮ ਆਓ, ਲੋਕਾਂ ਦੇ ਕੰਮ ਆਓ, ਉਹ ਬਲ ਜਿਹੜਾ ਉਸੇ ਤਰ੍ਹਾਂ ਬਖਸ਼ੇ। ਇਹ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ। ਔਰ ਮੈਂ ਪਰਿਵਾਰ ਵੱਲੋਂ, ਸਾਡੀ ਭੈਣ ਵੱਲੋਂ, ਸਮੁੱਚੇ ਪਰਿਵਾਰ ਵੱਲੋਂ, ਸਾਰੇ ਸਾਥੀਆਂ ਦਾ, ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਦੁੱਖ ਹੁੰਦਾ, ਦੁੱਖ ਵੰਡਾਇਆ ਘਟ ਜਾਂਦਾਗਾ। ਤੁਸੀਂ ਸਾਡੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਆਏ ਹੋਗੇ। ਸਾਰੇ ਸਾਥੀਆਂ ਦਾ, ਜਿੰਨੇ ਵੀ ਆਏ ਹੋ, ਸਾਰੇ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇਗੀਆਂ, ਇਲਾਕੇ ਦੇ ਲੋਕ ਆਏ ਨੇਗੇ, ਪਰਿਵਾਰ ਦੇ ਰਿਸ਼ਤੇਦਾਰ ਆਏ ਨੇਗੇ, ਸਾਰਿਆਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਬੇਨਤੀ ਆ ਕਿ ਸਾਰੇ ਜਣੇ ਲੰਗਰ ਛਕ ਕੇ ਜਾਣਾ, ਲੰਗਰ ਤਿਆਰ ਹੈਗਾ, ਚਾਹ ਦਾ ਲੰਗਰ ਵੀ ਤਿਆਰ ਆ। ਸੋ ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਕਿ ਲੰਗਰ ਛਕ ਕੇ ਜਾਣਾ। ਸੋ ਇੱਕ ਵਾਰ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਲੋਂ ਔਰ ਨਾਲ ਹੀ ਬੇਟੇ ਅਮਨਦੀਪ ਨੂੰ, ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਔਰ ਮਾਨਯੋਗ ਸਾਰੇ ਕੈਬਨਿਟ ਮੰਤਰੀ ਇਕੱਠੇ ਹੋ ਕੇ, ਕਿਉਂਕਿ ਫਿਰ ਜ਼ਿਆਦਾ ਭੀੜ ਹੋ
ਥੋੜਾ ਸਾਈਡ ਹੋ ਜਾ।
ਸੋ ਨਿਹਾਲ।
ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਗੁਰੂ ਕਾ ਲੰਗਰ ਸਾਰੀ ਸੰਗਤ ਨੂੰ ਬੜੇ ਆਦਰ ਦੇ ਨਾਲ ਬੇਨਤੀ ਹੈ, ਛਕ ਕੇ ਜਾਣਾ। ਪਹਿਲਾਂ ਦੇਗ ਵਰਤਣੀ ਹੈ, ਦੇਗ ਪ੍ਰਾਪਤ ਕਰਨੀ ਹੈ, ਫਿਰ ਸਤਿਗੁਰੂ ਜੀ ਦੇ ਪਾਵਨ ਸਰੂਪ ਜਾਣਗੇ ਔਰ ਸਭਨਾਂ ਨੇ ਦੇਗ ਪ੍ਰਾਪਤ ਕਰਕੇ, ਪ੍ਰਸ਼ਾਦ ਲੈ ਕੇ ਫਿਰ ਗੁਰੂ ਕਾ ਲੰਗਰ ਛਕਣਾ ਤੁਹਾਡੀ ਸੰਗਤ ਲਈ ਤਿਆਰ ਕੀਤਾ ਗਿਆ ਜੀ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਭਾਈ ਦੇਖਿਓ ਮਾੜਾ ਇੱਧਰ। ਭਾਈ ਹੋ ਜਾਓ ਨਾਲ ਹੋ ਜਾਓ।